ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਲੋ ਜੀ, ਹਰ ਰੋਜ਼ ਦੀ ਤਰ੍ਹਾਂ ਤੁਹਾਡੀ ਕਚਹਿਰੀ ਵਿੱਚ ਅੱਜ ਬਹੁਤ ਹੀ ਪਿਆਰਾ ਜਿਹਾ ਗੀਤ ਲੈ ਕੇ ਹਾਜ਼ਰ ਹੋਈ ਹਾਂ। ਉਮੀਦ ਕਰਦੀ ਹਾਂ ਪਸੰਦ ਕਰੋਗੇ। ਲੋ ਜੀ, ਆਪਾਂ ਸ਼ੁਰੂ ਕਰਦੇ ਹਾਂ ਗੀਤ। ਸੱਸੇ ਚਰਖਾ ਕਤੇਂਦੀ ਏ, ਮੇਰਾ ਵੀਰਾ ਆਇਆ ਨੀ। ਸੱਸੇ ਚਰਖਾ ਕਤੇਂਦੀ ਏ, ਮੇਰਾ ਵੀਰਾ ਆਇਆ ਨੀ। ਬਾਬਲ ਭੇਜੇ ਸੱਦੜੇ, ਅਸਾਂ ਪੇਕੇ ਜਾਣਾ ਜੀ। ਬਾਬਲ ਭੇਜੇ ਸੱਦੜੇ, ਅਸਾਂ ਪੇਕੇ ਜਾਣਾ ਜੀ। ਮੈਥੋਂ ਕੀ ਪੁੱਛਦੀ ਨੂੰਹੇ, ਸਹੁਰੇ ਨੂੰ ਪੁੱਛ ਕੇ ਜਾਈਂ ਨੀ। ਪੁੱਛ ਕੇ ਜਾਈਂ, ਪੁਛਾ ਕੇ ਜਾਈਂ, ਜੇ ਫੇਰ ਵੀ ਆਉਣਾ ਨੀ। ਪੁੱਛ ਕੇ ਜਾਈਂ, ਪੁਛਾ ਕੇ ਜਾਈਂ, ਜੇ ਫੇਰ ਵੀ ਆਉਣਾ ਨੀ। ਸਹੁਰਿਆਂ ਬਾਗੀਂ ਬੈਠਿਆ, ਮੇਰਾ ਵੀਰਾ ਆਇਆ ਜੀ। ਸਹੁਰਿਆਂ ਬਾਗੀਂ ਬੈਠਿਆ, ਮੇਰਾ ਵੀਰਾ ਆਇਆ ਜੀ। ਬਾਬਲ ਭੇਜੇ ਸੱਦੜੇ, ਅਸਾਂ ਪੇਕੇ ਜਾਣਾ ਜੀ। ਬਾਬਲ ਭੇਜੇ ਸੱਦੜੇ, ਅਸਾਂ ਪੇਕੇ ਜਾਣਾ ਜੀ। ਮੈਥੋਂ ਕੀ ਪੁੱਛਦੀ ਨੂੰਹੇ, ਜੇਠ ਨੂੰ ਪੁੱਛ ਕੇ ਜਾਈਂ ਨੀ। ਪੁੱਛ ਕੇ ਜਾਈਂ, ਪੁਛਾ ਕੇ ਜਾਈਂ, ਜੇ ਫੇਰ ਵੀ ਆਉਣਾ ਨੀ। ਪੁੱਛ ਕੇ ਜਾਈਂ, ਪੁਛਾ ਕੇ ਜਾਈਂ, ਜੇ ਫੇਰ ਵੀ ਆਉਣਾ ਨੀ। ਜੇਠਾ ਵਿਹੜੇ ਬੈਠਿਆ, ਮੇਰਾ ਵੀਰਾ ਆਇਆ ਜੀ। ਬਾਬਲ ਭੇਜੇ ਸੱਦੜੇ, ਅਸਾਂ ਪੇਕੇ ਜਾਣਾ ਜੀ। ਬਾਬਲ ਭੇਜੇ ਸੱਦੜੇ, ਅਸਾਂ ਪੇਕੇ ਜਾਣਾ ਜੀ। ਮੈਥੋਂ ਕੀ ਪੁੱਛਦੀ ਕੁੜੀਏ, ਜਠਾਣੀ ਨੂੰ ਪੁੱਛ ਕੇ ਜਾਈਂ ਨੀ। ਪੁੱਛ ਕੇ ਜਾਈਂ, ਪੁਛਾ ਕੇ ਜਾਈਂ, ਜੇ ਫੇਰ ਵੀ ਆਉਣਾ ਨੀ। ਪੁੱਛ ਕੇ ਜਾਈਂ, ਪੁਛਾ ਕੇ ਜਾਈਂ, ਜੇ ਫੇਰ ਵੀ ਆਉਣਾ ਨੀ।
ਜਠਾਣੀ ਕੱਪੜੇ ਧੋਂਦੀ ਏ, ਮੇਰਾ ਵੀਰਾ ਆਇਆ ਜੀ। ਜਠਾਣੀ ਕੱਪੜੇ ਧੋਂਦੀ ਏ, ਮੇਰਾ ਵੀਰਾ ਆਇਆ ਨੀ। ਬਾਬਲ ਭੇਜੇ ਸੱਦੜੇ, ਅਸਾਂ ਪੇਕੇ ਜਾਣਾ ਜੀ। ਬਾਬਲ ਭੇਜੇ ਸੱਦੜੇ, ਅਸਾਂ ਪੇਕੇ ਜਾਣਾ ਜੀ। ਮੈਥੋਂ ਕੀ ਪੁੱਛਦੀ ਦਰਾਣੀਏ, ਦਿਓਰ ਨੂੰ ਪੁੱਛ ਕੇ ਜਾਈਂ ਨੀ। ਮੈਥੋਂ ਕੀ ਪੁੱਛਦੀ ਦਰਾਣੀਏ, ਦਿਓਰ ਨੂੰ ਪੁੱਛ ਕੇ ਜਾਈਂ ਨੀ। ਪੁੱਛ ਕੇ ਜਾਈਂ, ਪੁਛਾ ਕੇ ਜਾਈਂ, ਜੇ ਫੇਰ ਵੀ ਆਉਣਾ ਨੀ। ਪੁੱਛ ਕੇ ਜਾਈਂ, ਪੁਛਾ ਕੇ ਜਾਈਂ, ਜੇ ਫੇਰ ਵੀ ਆਉਣਾ ਨੀ। ਦਿਉਰਾ ਖਿੱਦੋ ਖੜੇਂਦਿਆ, ਮੇਰਾ ਵੀਰਾ ਆਇਆ ਜੀ। ਬਾਬਲ ਭੇਜੇ ਸੱਦੜੇ, ਅਸਾਂ ਪੇਕੇ ਜਾਣਾ ਜੀ। ਬਾਬਲ ਭੇਜੇ ਸੱਦੜੇ, ਅਸਾਂ ਪੇਕੇ ਜਾਣਾ ਜੀ। ਮੈਥੋਂ ਕੀ ਪੁੱਛਦੀ ਭਾਬੀ, ਨਣਦ ਨੂੰ ਪੁੱਛ ਕੇ ਜਾਈਂ ਨੀ। ਪੁੱਛ ਕੇ ਜਾਈਂ, ਪੁਛਾ ਕੇ ਜਾਈਂ, ਜੇ ਫੇਰ ਵੀ ਆਉਣਾ ਨੀ। ਪੁੱਛ ਕੇ ਜਾਈਂ, ਪੁਛਾ ਕੇ ਜਾਈਂ, ਜੇ ਫੇਰ ਵੀ ਆਉਣਾ ਨੀ। ਨਣਦ ਸਈਆਂ ਵਿੱਚ ਬੈਠੀ ਏ, ਮੇਰਾ ਵੀਰਾ ਆਇਆ ਨੀ। ਨਣਦ ਸਈਆਂ ਵਿੱਚ ਬੈਠੀ ਏ, ਮੇਰਾ ਵੀਰਾ ਆਇਆ ਨੀ। ਬਾਬਲ ਭੇਜੇ ਸੱਦੜੇ, ਅਸਾਂ ਪੇਕੇ ਜਾਣਾ ਜੀ। ਬਾਬਲ ਭੇਜੇ ਸੱਦੜੇ, ਅਸਾਂ ਪੇਕੇ ਜਾਣਾ ਨੀ। ਜੰਮ ਜੰਮ ਜਾਈਂ ਭਾਬੀਏ, ਘਰ 20 ਮਣ ਦਾਣੇ ਨੀ। ਜੰਮ ਜੰਮ ਜਾਈਂ ਭਾਬੀਏ, ਘਰ 20 ਮਣ ਦਾਣੇ ਨੀ। ਪੀਹ ਕੇ ਜਾਈਂ, ਪਿਹਾ ਕੇ ਜਾਈਂ, ਜੇ ਫੇਰ ਵੀ ਆਉਣਾ ਨੀ। ਪੀਹ ਕੇ ਜਾਈਂ, ਪਿਹਾ ਕੇ ਜਾਈਂ, ਜੇ ਫੇਰ ਵੀ ਆਉਣਾ ਨੀ। ਕੋਠਾ ਤਾਂ ਭਰਿਆ ਪੂਣੀਆਂ, ਘਰ ਰੰਗਲੇ ਚਰਖੇ ਨੀ। ਕੱਤ ਕੇ ਜਾਈਂ, ਕਤਾ ਕੇ ਜਾਈਂ, ਜੇ ਫੇਰ ਵੀ ਆਉਣਾ ਨੀ। ਕੱਤ ਕੇ ਜਾਈਂ, ਕਤਾ ਕੇ ਜਾਈਂ, ਜੇ ਫੇਰ ਵੀ ਆਉਣਾ ਨੀ। ਸੁੱਕੀ ਨਦੀ ਪਾਣੀ ਗੰਦਲਾ, ਖੂਹ ਦੂਰ ਦੁਰੇਡੇ ਨੀ। ਪਾਣੀ ਭਰ ਕੇ ਜਾਈਂ, ਭਰਾ ਕੇ ਜਾਈਂ, ਜੇ ਫੇਰ ਵੀ ਆਉਣਾ ਨੀ। ਪਾਣੀ ਭਰ ਕੇ ਜਾਈਂ, ਭਰਾ ਕੇ ਜਾਈਂ, ਜੇ ਫੇਰ ਵੀ ਆਉਣਾ ਨੀ। ਵਿਹੜਾ ਤਾਂ ਭਰਿਆ ਮੱਝੀਆਂ, ਕਰ ਗੋਹਾ ਕੂੜਾ ਨੀ। ਵਿਹੜਾ ਤਾਂ ਭਰਿਆ ਮੱਝੀਆਂ, ਕਰ ਗੋਹਾ ਕੂੜਾ ਨੀ। ਕਰਕੇ ਜਾਈਂ, ਕਰਾ ਕੇ ਜਾਈਂ, ਜੇ ਫੇਰ ਵੀ ਆਉਣਾ ਨੀ। ਕਰਕੇ ਜਾਈਂ, ਕਰਾ ਕੇ ਜਾਈਂ, ਜੇ ਫੇਰ ਵੀ ਆਉਣਾ ਨੀ। ਮੇਰਾ ਲਾਲ ਗਿਆ ਪਰਦੇਸ ਵੇ, ਮੈਂ ਸਭ ਦੀ ਗੋਲੀ ਜੀ। ਲਾਲ ਗਿਆ ਪਰਦੇਸ ਵਿੱਚ ਵੇ, ਮੈਂ ਸਭ ਦੀ ਗੋਲੀ ਜੀ। ਦੁਰਾਡੇ ਮੇਰੇ ਪੇਕੜੇ, ਮੇਰੀ ਜਿੰਦੜੀ ਰੋਲੀ ਜੀ। ਦੁਰਾਡੇ ਮੇਰੇ ਪੇਕੜੇ, ਮੇਰੀ ਜਿੰਦੜੀ ਰੋਲੀ ਜੀ। ਚਰਖਾ ਕੂਕਰ ਦੇਵੰਦਾ ਤੇ ਮਾਲ ਬੜਾ ਵੇ ਨੀ। ਚਰਖਾ ਕੂਕਰ ਦੇਵੰਦਾ ਤੇ ਮਾਲ ਬੜਾ ਵੇ ਨੀ। ਜਿੰਨਾ ਸਤਾਇਆ ਤੂੰ ਨਣਦੇ, ਤੇਰੇ ਅੱਗੇ ਆਵੇ ਨੀ। ਜਿੰਨਾ ਸਤਾਇਆ ਤੂੰ ਨਣਦੇ, ਤੇਰੇ ਅੱਗੇ ਆਵੇ ਨੀ, ਤੇਰੇ ਅੱਗੇ ਆਵੇ ਨੀ।